ਆਪਾਂ ਇੱਕ ਇਹ ਜਿਹੜਾ ਵਾ ਇੱਕ ਸਿੰਗਲ ਬੈਰਲ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ 8 ਰੌਂਦ ਜਿਹੜੇ ਆ 32 ਬੋਰ ਦੇ ਬਰਾਮਦ ਕੀਤੇ, ਜਿਹੜੇ ਨਜਾਇਜ਼ ਸੀ। ਇਹਨਾਂ ਦੀ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕੱਦਮੇ ਦਰਜ ਆ। ਜਿਹੜਾ ਰਾਹੁਲ ਕੱਟਾ ਹੈ ਤੇ ਐਨਡੀਪੀਸੀ ਐਕਟ ਦੇ, ਇਰਾਦਤਨ ਕਤਲ ਦੇ ਔਰ 7-8 ਮੁਕੱਦਮੇ ਦਰਜ ਨੇ। ਦਿਆਮਾ ਹਰੀਸ਼ ਜੀ ਓਮ ਪ੍ਰਕਾਸ਼ ਆਈਪੀਐਸ ਐਸਐਸਪੀ GURDASPUR ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਇੱਕ ਇਹ ਜਿਹੜਾ ਵਾ ਇੱਕ ਸਿੰਗਲ ਬੈਰਲ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ 8 ਰੌਂਦ ਜਿਹੜੇ ਆ 32 ਬੋਰ ਦੇ ਬਰਾਮਦ ਕੀਤੇ, ਜਿਹੜੇ ਨਜਾਇਜ਼ ਸੀ। ਤੇ ਇਹਦੇ ਸੰਬੰਧੀ ਮੁਕੱਦਮਾ ਨੰਬਰ 5 ਮਿਤੀ 3/1/24 ਨੂੰ ਥਾਣਾ ਸਿਟੀ ਵਿਖੇ ਮੁਕੱਦਮਾ ਦਰਜ ਕਰਾਇਆ ਗਿਆ ਔਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਇੱਕ ਕੱਟਾ 315 ਬੋਰ, ਉਹਦੇ ਨਾਲ 11 ਰੌਂਦ ਆ, ਇੱਕ ਰਿਵਾਲਵਰ ਦੇਸੀ, ਉਹਦੇ ਨਾਲ 7 ਰੌਂਦ ਆ ਔਰ ਇੱਕ 32 ਬੋਰ ਦਾ ਪਿਸਟਲ, ਉਹਦੇ ਨਾਲ 2 ਮੈਗਜ਼ੀਨ ਹੋਰ ਬਰਾਮਦ ਕੀਤੇ। ਸਾਡੀ ਟੋਟਲ ਹਥਿਆਰਾਂ ਦੀ ਰਿਕਵਰੀ 5 ਹੋ ਗਈ ਹੈ। ਇਹ ਬੰਦੇ ਜਿਹੜੇ ਦੋਸ਼ੀ ਨੇ, ਇਹ ਰਾਹੁਲ ਕੱਟਾ ਵਾ ਜਿਹੜਾ ਗੀਤਾ ਭਵਨ ਰੋਡ ਦਾ ਰਹਿਣ ਵਾਲਾ, ਇੱਕ ਸੋਨੂ ਆ ਜਿਹੜਾ ਪਟਨਾ ਬਿਹਾਰ ਤੋਂ ਪਿੱਛੋਂ ਰਹਿਣ ਵਾਲਾ ਵਾ, ਪਰ ਹੁਣ ਕਾਫੀ ਦੇਰ ਤੋਂ ਜਿਹੜਾ GURDASPUR ਦੇ ਵਿੱਚ ਇਹ ਰਹਿ ਰਿਹਾ ਵਾ। ਤੇ ਇਹਨਾਂ ਦੀ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕੱਦਮੇ ਦਰਜ ਆ। ਜਿਹੜਾ ਰਾਹੁਲ ਕੱਟਾ ਹੈ ਤੇ ਐਨਡੀਪੀਸੀ ਐਕਟ ਦੇ, ਇਰਾਦਤਨ ਕਤਲ ਦੇ ਔਰ 7-8 ਮੁਕੱਦਮੇ ਦਰਜ ਨੇ ਔਰ ਜਿਹੜਾ ਐਨਡੀਪੀਸੀ ਐਕਟ ਦੇ, ਔਰ ਦੂਜਾ ਜਿਹੜਾ ਸੋਨੂ ਕੁਮਾਰ ਹੈ, ਇਹ 'ਤੇ ਵੀ ਐਨਡੀਪੀਸੀ ਐਕਟ ਦੇ ਔਰ ਇੱਕ ਪਠਾਨਕੋਟ 420 ਦਾ ਇੱਥੇ ਮੁਕੱਦਮਾ ਦਰਜ ਹੈ। ਇਹ OLX 'ਤੇ ਗੱਡੀ ਲੈਣ ਵਾਸਤੇ ਉੱਥੇ ਗਏ ਸੀ ਤੇ ਗੱਡੀ ਦੀ ਟਰਾਈ ਲੈਣ ਦੇ ਬਹਾਨੇ ਉੱਥੋਂ ਇਹਨਾਂ ਨੇ ਗੱਡੀ ਭਜਾ ਲਿਆਂਦੀ ਸੀ। ਇੱਕ ਇਹ ਵੀ ਸੋਨੂ ਕੁਮਾਰ 'ਤੇ ਜਿਹੜਾ ਉਹ ਮੁਕੱਦਮਾ ਦਰਜ ਹੈ।
ਸਰ, ਐਡੀ ਵੱਡੇ ਮਾਤਰਾ 'ਚ ਹਥਿਆਰ ਜਿਹੜੇ ਬਰਾਮਦ ਹੋਏ ਨੇ, ਕਿ ਵੱਡੀ ਫਰਾਕ 'ਚ ਹੈਗੇ ਸੀ ਜਾਂ ਸਮਗਲਿੰਗ ਕਰਦੇ ਸੀ?
ਇਹਨਾਂ ਦੀ ਆਪਣੀ ਨਿੱਜੀ ਜਿਹੜੀ ਰੰਜਿਸ਼ ਆ, ਉਹ ਰੋਮੀ ਜਿਹੜਾ ਗੈਂਗਸਟਰ ਆ ਉਹਦੇ ਨਾਲ, ਉਹਦੇ ਕਰਕੇ ਇਹਨਾਂ ਨੇ ਪਹਿਲੀ ਪੁੱਛਗਿੱਛ 'ਚ ਇੱਥੇ ਇਹੋ ਗੱਲ ਦੱਸੀ ਹੈ। ਤੇ ਅਗਾਂਹ ਜਿਹੜੀ ਆ ਇੱਕ ਦਿਨ ਦਾ ਪਹਿਲੇ ਰਿਮਾਂਡ ਲਿਆ ਸੀ, ਉਹਦੇ ਵਿੱਚ ਸਾਨੂੰ ਤਿੰਨ ਹੋਰ ਹਥਿਆਰ ਜਿਹੜੇ ਨਜਾਇਜ਼ ਉਹ ਬਰਾਮਦ ਹੋ ਗਏ ਸੀ ਤੇ ਅੱਜ ਇਹਨਾਂ ਨੂੰ ਫਿਰ ਅਦਾਲਤ 'ਚ ਪੇਸ਼ ਕਰਕੇ 4-5 ਦਿਨ ਦਾ ਹੋਰ ਰਿਮਾਂਡ ਲਵਾਂਗੇ। ਇਹਨਾਂ ਤੋਂ ਕਾਫੀ ਵੱਡੇ ਖੁਲਾਸੇ ਹੋਣ ਦੀ ਜਿਹੜੀ ਆ ਉਹ ਉਮੀਦ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਿਹੜਾ ਰੋਮੀ ਗੈਂਗਸਟਰ ਨਾਲ ਦੀ ਆਪਸ ਹੈਗੀ ਸੀ ਰੰਜਿਸ਼ਬਾਜੀ ਹੈਗੀ ਸੀ, ਉਹਦੇ ਕਰਕੇ ਹਥਿਆਰ ਹੀ ਮੰਗਵਾਏ ਗਏ ਆਪਣੇ?
ਹਾਂ, ਇਹਨਾਂ ਦੀ ਜਿਹੜੀ ਪਹਿਲੀ ਇਹਨਾਂ ਦੀ ਪੁੱਛਗਿੱਛ 'ਚ ਤੇ ਇਹੋ ਹੀ ਦੱਸਿਆ ਵੀ ਅਸੀਂ ਉਸੇ ਕਰਕੇ ਜਿਹੜੀ ਆ ਉਹ ਲਿਆਂਦੇ ਸੀ, ਸਾਨੂੰ ਉਹਦੇ ਤੋਂ ਜਾਨ ਦਾ ਖਤਰਾ ਵਾ ਤੇ ਉਹਦੇ ਕਰਕੇ ਜਿਹੜੇ ਅਸੀਂ ਇਹ ਪਿਸਟਲ ਔਰ ਕੱਟਾ ਜਿਹੜਾ ਔਰ ਰਿਵਾਲਵਰ ਆ, ਸਾਰੇ ਉਹਦੇ ਕਰਕੇ ਲਿਆਂਦੇ ਸੀ।
ਲੱਗਦਾ ਵੀ ਕੋਈ ਵੱਡਾ ਜਿਹੜਾ ਇਹ ਗੈਂਗਵਾਰ ਵੀ ਹੋ ਸਕਦੀ ਹੈ ਵੀ ਜਿਹੜਾ ਜਿਹੜੀ ਟਲ ਟਲ ਗਈ ਹੈਗੀ ਹੈ।
ਹਾਂ, ਹੋ ਵੀ ਸਕਦੀ ਸੀ ਜੀ, ਇਹਦਾ ਕੁਛ ਕਿਹਾ ਨਹੀਂ ਜਾ ਸਕਦਾ। ਜੇ ਆਮਨੋ ਸਾਹਮਣੇ ਹੁੰਦੇ ਤੇ ਇਹਨਾਂ ਨੇ ਚਲਾਉਣ ਵਾਸਤੇ ਹੀ ਲਿਆਂਦੇ ਆ। ਉਹਦੇ ਕੋਲ ਵੀ ਚੰਗਾ ਜਿਹੜਾ ਭਗੌੜਾ ਵਾ ਕਾਫੀ ਕੇਸਾਂ ਦੇ ਵਿੱਚ, ਤੇ ਇਹ ਵੀ ਜਿਹੜਾ ਵਾ ਪਹਿਲੇ 307 ਦੇ ਵਿੱਚ ਇਹ ਵੀ ਸਾਡੇ ਕੋਲ ਵਾਂਟਡ ਸੀ ਜਿਹੜਾ ਰਾਹੁਲ ਕੱਟਾ ਵਾ। ਇਹਦੀ ਦੋਵਾਂ ਮੁਕੱਦਮਿਆਂ 'ਚ ਆਪਾਂ ਜਿਹੜਾ ਬਰਾਮਦਗੀ ਹੋਈ ਹੈ ਇਹਦੇ ਵਿੱਚ ਵੀ ਤੇ 307 ਦੇ ਵਿੱਚ ਵੀ ਜਿਹੜੀ ਅਰੈਸਟ ਪਾਈ ਹੈ।
ਇਹ ਹਥਿਆਰ ਮੰਗਵਾਉਂਦੇ ਕਿੱਥੋਂ ਸੀਗੇ, ਜਿੱਦਾਂ ਕਿ ਵੀ ਮੁਜ਼ੱਫਰਨਗਰ ਦਾ ਰਹਿਣ ਵਾਲਾ ਹੈਗਾ?
ਇਹ ਜਿਹੜਾ ਪੁਰਾਣਾ ਜਿਹੜਾ ਪਟਨਾ ਬਿਹਾਰ ਦਾ ਜਿਹੜਾ ਰਹਿਣ ਵਾਲਾ ਸੀ ਮੁਜ਼ੱਫਰਨਗਰ ਦਾ, ਇਹਦੇ ਉੱਤੇ ਲਿੰਕ ਸੀ, ਇਹਨੇ ਉੱਥੋਂ ਜਾ ਕੇ ਲਿਆਂਦੇ ਸੀ ਤੇ ਬੈਕਵਰਡ ਲਿੰਕ ਦੇ ਵਿੱਚ ਵੀ ਪੁੱਛਗਿੱਛ ਕਰਕੇ ਇਹਦੇ ਕੋਲੋਂ ਔਰ ਪੱਕੇ ਸਬੂਤ ਲੈ ਕੇ ਉੱਥੇ ਵੀ ਜਾ ਕੇ ਰੇਡ ਕੀਤਾ ਜਾਵੇਗਾ ਤੇ ਉੱਥੋਂ ਵੀ ਸਾਨੂੰ ਹੋਰ ਹਥਿਆਰ ਜਿਹੜੇ ਆ ਬਰਾਮਦ ਹੋਣ ਦੀ ਉਮੀਦ ਆ।